ਆਯੁਸ਼ਮਾਨ ਕਾਰਡ ਦੇ ਉੱਤੇ ਕਿਹਨਾਂ ਦੇ ਇਲਾਜ ਜਿਹੜੇ ਆ ਫ੍ਰੀ ਹੋ ਰਹੇ ਆ ਔਰ ਕੌਣ ਕਰ ਰਿਹਾ ਫ੍ਰੀ ਇਲਾਜ? ਜਿਵੇਂ ਤੁਸੀਂ ਵੇਖਿਆ ਕਿ ਪੀਜੀਆਈ ਦੇ ਵਿੱਚ ਜਾਣ ਵਾਸਤੇ ਵੀ ਲੋਕਾਂ ਨੂੰ ਪਹਿਲੇ ਧੱਕੇ ਖਾਣੇ ਪੈ ਰਹੇ ਆ ਔਰ ਫਿਰ ਉੱਥੇ ਦਰ-ਦਰ ਦੀਆਂ ਠੋਕਰਾਂ ਕੀ ਹੈ ਕਿ ਤੁਹਾਨੂੰ ਉੱਥੇ ਰਿਸਪਾਂਸ ਪੂਰਾ ਨਹੀਂ ਮਿਲਦਾ। ਮੈਡੀਸਨ ਤਾਂ ਮਿਲਦੀ ਹੋਵੇਗੀ, ਲੇਕਿਨ ਲਾਈਨਾਂ ਵੀ ਲੱਗੀਆਂ ਵੇਖੀਆਂ ਤੁਸੀਂ, ਤਾਂ ਕਿਤੇ ਜਾ ਕੇ ਜੋ ਪਰਿਵਾਰ ਨਾਲ ਜਾਂਦਾ ਉਹਨਾਂ ਵਾਸਤੇ ਵੀ ਦਿੱਕਤਾਂ ਨੇ, ਪਰੇਸ਼ਾਨੀਆਂ ਬਹੁਤ ਜ਼ਿਆਦਾ ਹੈ। ਔਰ ਉਹਨਾਂ ਦੇ ਮੁਕਾਬਲੇ ਹਸਪੀਟਲ ਜਿਹੜਾ ਜਿੱਥੇ ਅਸੀਂ ਲੈ ਕੇ ਆਏ ਆ, ਜਿੱਥੇ ਆਯੁਸ਼ਮਾਨ ਦੀ ਪੂਰੀ ਸੁਵਿਧਾ ਹੈ ਔਰ ਪੂਰੀ ਸਫਾਈ ਔਰ ਵੈਲ ਐਜੂਕੇਟਡ ਸਟਾਫ ਜਿਹੜਾ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ ਔਰ ਕਿਸ ਹਸਪੀਟਲ ਵਿੱਚ ਆਏ ਆ, ਆਓ ਤੁਹਾਨੂੰ ਜਾਣਕਾਰੀ ਦੇ ਦਈਏ। ਸਲਾਰੀਆ ਸਾਹਿਬ ਬੈਠੇ ਨੇ ਔਰ ਇਹਨਾਂ ਦਾ ਵਾਈਟ ਮੈਡੀਕਲ ਐਂਡ ਹਸਪੀਟਲ ਬੁੱਗਲ ਬੁਧਾਣੀ ਦੇ ਵਿੱਚ ਔਰ ਪਠਾਨਕੋਟ ਦੇ ਵਿੱਚ। ਲਗਾਤਾਰ ਅਸੀਂ ਇਹ ਸੁਰਖੀਆਂ ਵਿਖਾਉਂਦੇ ਰਹਿੰਦੇ ਆ। ਬਹੁਤ ਵਾਰੀ ਤੁਸੀਂ ਚੈਨਲਾਂ ਦੇ ਮਾਧਿਅਮ ਰਾਹੀਂ ਵੇਖਿਆ ਕਿ ਬਹੁਤ ਸਾਰੇ ਇਲਾਜ ਜਿਹੜੇ ਆ ਬਜ਼ੁਰਗਾਂ ਦੇ ਇਸ ਹਸਪੀਟਲ ਰਾਹੀਂ ਹੁੰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਜਿੰਦਰ।
ਸਰ, ਸਵਾਗਤ ਹੈ ਤੁਹਾਡਾ ਕਿ ਤੁਸੀਂ ਫਿਰ ਸਾਨੂੰ ਸਮਾਂ ਦਿੱਤਾ ਹੈ।
ਦੇਖੋ, ਰਾਈਟ ਨਿਊਜ਼ ਇੱਕ ਇਦਾਂ ਦਾ ਚੈਨਲ ਹੈਗਾ ਜਿਹੜਾ ਆਮ ਲੋਕਾਂ ਦਾ ਚੈਨਲ ਹੈ ਔਰ ਘਰ ਘਰ ਲੋਕੀ ਇਹਨੂੰ ਦੇਖਦੇ ਨੇ। ਔਰ ਮੇਰਾ ਖਿਆਲ ਹੈ ਤੁਹਾਡਾ ਵੀ ਬੜਾ ਸਹਿਯੋਗ ਹੈ ਸਾਡੀ ਸੁਸਾਇਟੀ ਵਾਸਤੇ ਕਿ ਜਿਹੜਾ ਕੋਈ ਚੀਜ਼ ਦੀ ਜ਼ਰੂਰਤ ਹੋਏ, ਰਾਈਟ ਟਾਈਮ ਤੇ ਉਹਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ, ਲੋਕੀ ਇਲਾਜ ਕਰਵਾ ਲੈਂਦੇ ਨੇ।
ਇਹ ਸਰ, ਗੱਲ ਕਰੀਏ ਅਸੀਂ ਮਰੀਜ਼ਾਂ ਦੀ, ਜਿਵੇਂ ਕਿ ਕਹਿੰਦੇ ਆ ਕਿ ਆਯੁਸ਼ਮਾਨ ਕਾਰਡ ਨਹੀਂ ਚੱਲਦਾ, ਲੋਕ ਅੱਜ ਵੀ ਆਵਾਜ਼ਾਂ ਦਿੰਦੇ ਆ, ਚੀਕਾਂ ਨਿਕਲਦੀਆਂ ਕਿ ਇਲਾਜ ਨਹੀਂ ਹੋ ਰਿਹਾ। ਕਿ ਤੁਹਾਡੇ ਹਸਪੀਟਲ ਦੇ ਵਿੱਚੋਂ ਵੀ ਲੋਕ ਮੁੜ ਕੇ ਜਾ ਰਹੇ ਆ?
ਹਰਜਿੰਦਰ, ਬਿਲਕੁਲ ਗਲਤ। ਪੰਜਾਬ ਗਵਰਨਮੈਂਟ ਨੇ ਆਯੁਸ਼ਮਾਨ ਦਾ 2024 ਸਭ ਤੋਂ ਜ਼ਿਆਦਾ ਪੇਸ਼ੈਂਟ ਐਡਮਿਟ ਹੋਏ, ਉਹਨਾਂ ਦਾ ਫ੍ਰੀ ਟ੍ਰੀਟਮੈਂਟ ਹੋਇਆ, ਘਰ ਗਏ, ਉਹਦੇ ਵਾਸਤੇ ਸਾਨੂੰ ਅਵਾਰਡ ਦਿੱਤਾ ਗਿਆ ਪੰਜਾਬ ਗਵਰਨਮੈਂਟ ਹੈਲਥ ਮਿਨਿਸਟਰੀ ਤਰਫੋਂ। ਔਰ ਅੱਜ ਤੁਹਾਡੇ ਚੈਨਲ ਤੇ ਇਹ ਮੈਂ ਕਹਿ ਸਕਣਾ ਕਿ ਜੋ ਵੀ ਆਯੁਸ਼ਮਾਨ ਕਾ ਪੇਸ਼ੈਂਟ ਸਾਡੇ ਕੋਲ ਆਇਆ ਹੈ, ਉਹਦਾ 100% ਇਲਾਜ ਹੋਇਆ। ਕਦੇ ਕੋਈ ਵੀ ਕਿਸੇ ਕਿਸਮ ਦਾ ਪੇਸ਼ੈਂਟ ਵਾਪਿਸ ਨਹੀਂ ਗਿਆ। ਔਰ ਇਦਾਂ ਦੀ ਕੋਈ ਗੱਲ ਨਹੀਂ ਹੈ, ਮੈਨੂੰ ਨਹੀਂ ਪਤਾ ਬਾਕੀ ਹਸਪੀਟਲਾਂ 'ਚ ਕਿਆ ਹੋ ਰਿਹਾ, ਕਿਆ ਨਹੀਂ ਹੋ ਰਿਹਾ। ਪੈਸੇ ਜ਼ਰੂਰ ਗਵਰਨਮੈਂਟ ਦੇ ਨਹੀਂ ਆ ਰਹੇ ਜਾਂ ਡਿਲੇ ਹੋ ਜਾਂਦੇ, ਲੇਕਿਨ ਕਿਸੇ ਵੀ ਪੇਸ਼ੈਂਟ ਨੂੰ, ਇਹ 2200 ਪਿੰਡ ਹੈ, ਕਦੇ ਇਨਕਾਰ ਨਹੀਂ ਹੋਇਆ ਕਿ ਆਯੁਸ਼ਮਾਨ ਦੇ ਥੱਲੇ ਤੁਹਾਡਾ ਇਲਾਜ ਨਹੀਂ ਹੋ ਗਿਆ, ਵਾਪਿਸ ਜਾਓ। ਇਹ ਮੇਰੇ ਮੈਡੀਕਲ ਕਾਲਜ ਦੀ ਗਾਰੰਟੀ ਹੈਗੀ ਤੁਹਾਨੂੰ।
ਇਹ ਸਾਰੇ ਇਲਾਜ ਜਿਹੜੇ ਆ ਹੋ ਰਹੇ ਆ ਔਰ ਕਿੰਨੀ ਏਜ ਤੱਕ ਦੇ ਜਿਹੜੇ ਆ ਉਹ ਕਰ ਸਕਦੇ ਆ? ਜਿਵੇਂ ਕਿ 60 ਸਾਲ ਤੱਕ ਪਹਿਲਾਂ ਦੇ ਅਨਾਉਂਸਮੈਂਟਾਂ ਚੱਲ ਰਹੀਆਂ ਸੀ, ਕਿ ਹੁਣ ਜੋ 60 ਤੋਂ ਉੱਤੇ ਚਲੇ ਜਾਂਦੇ ਆ ਉਹਨਾਂ ਦਾ ਵੀ ਇਸੇ ਤਰ੍ਹਾਂ ਕੋਈ ਠੀਕ ਵੀ ਹੋ ਕੇ ਜਾਂਦਾ ਕਿ ਜਾਂ ਸਾਰੇ ਫਿਰ ਉਮਰ ਦੇ ਹਿਸਾਬ ਨਾਲ ਜਿਹੜਾ ਉਹ ਨਹੀਂ ਪੂਰੇ ਹੁੰਦੇ ਕਿ ਠੀਕ ਨਹੀਂ ਹੁੰਦਾ, ਇਹਦੇ ਬਾਰੇ ਕੁਝ।
ਮੈਂ ਹਰਜਿੰਦਰ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ, ਪੱਤਰਕਾਰੀ ਕਰਦੇ ਤੁਹਾਡੀ ਪੂਰੀ ਜ਼ਿੰਦਗੀ ਨਿਕਲ ਗਈ ਹੈ। ਇੱਕ ਚੱਕਰ ਤੁਸੀਂ ਜ਼ਰੂਰ ਆਈਸੀਯੂ 'ਚ ਲਗਾਓ, ਐਮਰਜੈਂਸੀ 'ਚ ਲਗਾਓ ਔਰ ਜਨਰਲ ਵਾਰਡ 'ਚ ਲਗਾਓ। ਹਰ ਪੇਸ਼ੈਂਟ ਨੂੰ ਮਿਲੋ, ਉਹਨਾਂ ਨੂੰ ਪੁੱਛੋ ਟ੍ਰੀਟਮੈਂਟ ਕਿੱਦਾਂ ਦਾ, ਸਟਾਫ ਕਿੱਦਾਂ ਦਾ ਹੈ ਔਰ ਕਿੱਦਾਂ ਦੇ ਡਾਕਟਰ ਨੇ। ਇਹ ਸਾਡੇ ਕੋਲ 200 ਪਲੱਸ ਡਾਕਟਰ ਨੇ। ਸਾਡੇ ਕੋਲ ਦੁਨੀਆ ਦੀ ਹਰ ਮਸ਼ੀਨਰੀ ਹੈਗੀ ਹੈ, ਜਿਹੜਾ ਕੋਈ ਵੀ ਇਲਾਜ ਇੱਥੇ ਹੋ ਸਕਦਾ ਹੈ। ਜੇ ਪੀਜੀਆਈ 'ਚ ਹੋ ਸਕਦਾ ਹੈ, ਇੱਥੇ ਵੀ ਹੋ ਸਕਦਾ ਹੈ। 750 ਬੈੱਡ ਨੇ ਸਾਡੇ ਕੋਲ। ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਹਲਕੇ ਨੂੰ ਇੰਨਾ ਹੀ ਵੱਡੀ ਇਹ ਦੇਣ ਹੈ ਪਰਮਾਤਮਾ ਦੀ ਕਿ ਇੰਨਾ ਸੋਹਣੀ ਲੋਕੇਸ਼ਨ ਹੈ, ਚਾਰੋਂ ਤਰਫੋਂ ਪਹਾੜ ਨਾਲ ਘਿਰਿਆ ਹੋਇਆ ਹੈ ਔਰ ਇੱਕਦਮ ਚੰਗਾ ਮੌਸਮ ਹੈ। ਆਣਾ ਜਾਣਾ ਪਾਣੀ ਸਭ ਜਿਹੜਾ ਹੈ ਫ੍ਰੀ ਹੈਗਾ ਹੈ। ਖਾਣਾ ਫ੍ਰੀ ਮਿਲਦਾ ਤਿੰਨੋਂ ਟਾਈਮ, ਚਾय ਪਾਣੀ ਫ੍ਰੀ ਮਿਲਦਾ ਹੈ, ਦਵਾਈਆਂ ਫ੍ਰੀ ਮਿਲਦੀਆਂ ਨੇ, ਇਲਾਜ ਸੋਹਣਾ ਹੁੰਦਾ ਹੈ। ਔਰ ਕਮ ਸੇ ਕਮ 400-500 ਜਿਹੜੇ ਅਟੈਂਡੈਂਸ ਨੇ ਪੇਸ਼ੈਂਟਾਂ ਦੇ, ਉਹ ਬਾਹਰ ਰਹਿਣ ਵਾਸਤੇ ਉਹਨਾਂ ਦੀ ਬੰਦੋਬਸਤ ਹੈ, ਉਹ ਰਹਿੰਦੇ ਨੇ, ਜਾ ਕੇ ਤੁਸੀਂ ਖੁਦ ਦੇਖ ਲਓ। ਔਰ ਮੇਰਾ ਖਿਆਲ ਹੈ ਅੱਜ ਤੱਕ ਉੱਪਰ ਵਾਲੇ ਦੀ ਮਿਹਰ ਨਾਲ 99 9 ਪੁਆਇੰਟ ਲੋਕੀ ਠੀਕ ਹੋ ਕੇ ਗਏ ਨੇ ਇੱਥੋਂ ਔਰ ਬਾਕੀ ਵੀ ਲੋਕਾਂ ਨੂੰ ਭੇਜ ਰਹੇ। ਕਾਰਨ ਇੱਕੋ ਹੀ ਕਿ ਸਟਾਫ ਬਹੁਤ ਵਧੀਆ ਹੈ, ਫੈਸਿਲਿਟੀ ਬਹੁਤ ਵਧੀਆ ਹੈ ਔਰ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਉਹਨਾਂ ਦਾ ਇਲਾਜ ਵੀ 19,900 ਨਾਲ ਕੋਈ ਵੀ ਸਰੀਰ ਦੀ ਸਰਜਰੀ ਹੈ, ਉਹ ਇੱਥੇ ਹੁੰਦੀ ਹੈ। 10,000 ਲਗਭਗ ਸਿਜ਼ੇਰੀਅਨ ਹੋਏ, ਨਾਰਮਲ ਡਿਲੀਵਰੀ ਹੋਏ, 10,000 ਦੇ ਉੱਤੇ ਪੈਸੇ ਨਹੀਂ ਲੱਗਦੇ, ਜਦੋਂ ਕਿ ਗਵਰਨਮੈਂਟ ਵੀ 11,000 ਚਾਰਜ ਕਰਦੀ ਹੈ। ਤੇ ਮੇਰੀ ਬੇਨਤੀ ਤੁਹਾਡੇ ਇਹ ਰਾਈਟ ਚੁਆਇਸ ਜਿਹੜੀ ਸਾਡਾ ਚੈਨਲ ਹੈ, ਮੇਰੇ ਪਿੰਡਾਂ ਦਾ ਚੈਨਲ ਹੈ, ਮੇਰੇ ਲੋਕਾਂ ਦਾ ਚੈਨਲ ਹੈ, ਜਿਹਨੂੰ ਸਭ ਕੁਝ ਦਿਖਦੇ ਨੇ, ਇੱਕ ਕੋਸ਼ਿਸ਼ ਕਰੋ ਕਿ ਪ੍ਰਾਈਵੇਟ ਹਸਪਤਾਲ ਅਗਰ ਕੋਈ ਤੁਹਾਨੂੰ ਗਾਰੰਟੀ ਨਾਲ ਇਲਾਜ ਕਰ ਸਕਦਾ ਹੈ, ਹਜ਼ਾਰਾਂ ਵਿੱਚ, ਜਿਨ੍ਹਾਂ ਕੋਲ ਪੈਸੇ ਨਹੀਂ, ਜਿਨ੍ਹਾਂ ਕੋਲ ਆਯੁਸ਼ਮਾਨ ਕਾਰਡ ਹੈ, ਜਿਨ੍ਹਾਂ ਕੋਲ ਈਸੀਐਚ ਕਾਰਡ ਹੈ, ਕੋਈ ਰੇਲਵੇ ਦਾ ਕਾਰਡ ਹੈ, ਉਹਨਾਂ ਦਾ 1 ਰੁਪਇਆ ਨਹੀਂ ਲੱਗੇਗਾ। ਉਹ ਜਿਨ੍ਹਾਂ ਕੋਲ ਨਹੀਂ ਵੀ ਹੈਗਾ, ਹਜ਼ਾਰਾਂ ਵਿੱਚ ਤੁਹਾਡੀ ਸਰਜਰੀ ਹੋਏਗੀ, ਚਾਹੇ ਉਹ ਤੁਹਾਡੀ ਨਿਊਰੋ ਸਰਜਰੀ ਹੋਏ, ਹਾਰਟ ਦੀ ਸਰਜਰੀ ਹੋਏ, ਉਹ ਵੀ ਹਜ਼ਾਰਾਂ ਵਿੱਚ ਹੋਏਗੀ, ਲੱਖਾਂ 'ਚ ਨਹੀਂ ਜਾਏਗੀ। ਜੇ ਤੁਹਾਡੀ ਕੋਈ ਹੋਰ ਬਾਡੀ ਦਾ ਕੋਈ ਵੀ ਟ੍ਰੀਟਮੈਂਟ ਹੈਗਾ, ਹਜ਼ਾਰਾਂ ਵਿੱਚ ਹੈ, ਨਾਰਮਲੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲੱਖਾਂ ਵਿੱਚ ਜਾਂਦਾ ਹੈ। ਤੇ ਇਹ ਤੁਹਾਨੂੰ ਇੱਕ ਮੈਸੇਜ ਹਰ ਪਰਿਵਾਰ ਨੂੰ ਪਹੁੰਚਾਉਣਾ ਚਾਹੀਦਾ ਹੈ। ਔਰ ਸਪੈਸ਼ਲੀ ਹੁਣ 70 ਸਾਲ ਦੀ ਗੱਲ ਆ ਗਈ ਹੈ। ਹਰਜਿੰਦਰ, ਮੇਰੇ ਪਰਿਵਾਰ ਦਾ ਕੋਈ ਵੀ, ਉਹ ਹਰਿਆਣਾ ਹੋਏ, ਪੰਜਾਬ ਹੋਏ, ਜੰਮੂ ਕਸ਼ਮੀਰ ਹੋਏ, ਕੋਈ ਵੀ ਹੋਏ, ਜਿਹੜਾ ਵੀ ਪਰਿਵਾਰ ਦਾ ਬਜ਼ੁਰਗ 70 ਸਾਲ ਪਲੱਸ ਹੈਗਾ, ਮਿਹਰਬਾਨੀ ਕਰਕੇ white medical college and hospital ਤੁਹਾਡੇ ਵਾਸਤੇ 100% ਫ੍ਰੀ ਹੈ। ਪੂਰਾ ਇਲਾਜ ਹੋਏਗਾ, ਚੈੱਕਅਪ ਹੋਏਗਾ, ਖਾਣਾ ਤਿੰਨੋਂ ਟਾਈਮ ਫ੍ਰੀ ਮਿਲੇਗਾ, ਦੋ ਟਾਈਮ ਚਾय ਵੀ ਮਿਲੇਗੀ, ਦਵਾਈ ਵੀ ਫ੍ਰੀ ਮਿਲੇਗੀ, ਖੇਡਣ ਵਾਸਤੇ ਕੈਰਮ ਬੋਰਡ ਵੀ ਹੋਣਗੇ, ਟੀਵੀ ਵੀ ਲੱਗੇ ਹੋਣਗੇ, ਤੁਹਾਨੂੰ 5 ਸਟਾਰ ਟ੍ਰੀਟਮੈਂਟ ਮਿਲੇਗਾ ਔਰ ਜਦੋਂ ਠੀਕ ਹੋਏਗੇ, ਗੱਡੀ ਘਰ ਛੱਡ ਕੇ ਵੀ ਆਏਗੀ। ਇਹ ਤੁਹਾਡੇ ਚੈਨਲ ਵਾਸਤੇ ਸਭ ਤੋਂ ਚੰਗੀ ਆਉਣ ਵਾਲੇ 2025 ਦੀ ਨਿਊਜ਼ ਹੈ।
ਧੰਨਵਾਦ ਕਰ ਦਈਏ ਅਸੀਂ ਇਹਨਾਂ ਦਾ, ਜਿਨ੍ਹਾਂ ਨੇ ਬਜ਼ੁਰਗਾਂ ਵਾਸਤੇ ਸੋਚਿਆ ਔਰ ਲਗਾਤਾਰ ਇਹਨਾਂ ਨੂੰ ਸਰਕਾਰ ਵੀ ਇਹੀ ਚਾਹੁੰਦੀ ਹੈ ਕਿ ਇਹਨਾਂ ਦੇ ਹੌਸਲੇ ਬੁਲੰਦ ਨੇ ਔਰ ਇਹਨਾਂ ਦੇ ਜੋ ਮਿਸ਼ਨ ਹੈ ਉਹ ਬੜੇ ਕਾਮਯਾਬ ਤੇ ਸਕਸੈਸ ਨੇ। ਔਰ ਜਿਵੇਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਇੱਕ ਵਾਅਦਾ ਕਰਿਆ ਕਿ ਹੁਣ ਕੋਈ ਵੀ ਬਜ਼ੁਰਗ ਹੈ, ਕੋਈ ਨਹੀਂ ਹੈ ਕਿ 60 ਸਾਲ ਦਾ, ਜਿਹੜਾ ਮਰਜ਼ੀ ਬਜ਼ੁਰਗ ਹੋਵੇ, ਭਾਵੇਂ 17 ਸਾਲਾਂ ਦਾ ਵੀ ਹੋਵੇ, ਔਰ ਫਰੀ ਇਲਾਜ ਹੋਵੇਗਾ, ਖਾਣ ਪੀਣ ਫਰੀ ਹੋਵੇਗਾ। ਔਰ ਇੱਕ white medical college and hospital Buggal Budhani Pathankot ਦੇ ਵਿੱਚ ਇੱਕ ਵਾਰ ਜ਼ਰੂਰ ਪਹੁੰਚੋ ਔਰ ਸਲਾਰੀਆ ਸਾਹਿਬ ਦੇ ਹਸਪੀਟਲ ਦੇ ਵਿੱਚ ਆ ਕੇ ਤੁਸੀਂ ਪਹਿਲਾਂ ਚੈੱਕ ਵੀ ਕਰ ਸਕਦੇ ਹੋ ਕਿ ਕਿਵੇਂ ਜਿਹਾ ਬੰਦੋਬਸਤ ਹੈ, ਕਿਵੇਂ ਜੀ ਸਫਾਈ ਹੈ ਔਰ ਕਿਵੇਂ ਜਿਹਾ ਸਟਾਫ ਹੈ। ਔਰ ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।